ਸੰਸਾਰ ਦਾ ਇੱਕੋ ਇੱਕ ਮਹਾਨ ਰਾਜਾ ਮਹਾਰਾਜਾ ਰਣਜੀਤ ਸਿੰਘ ਜੀ ਸਨ, ਜਿਨ੍ਹਾਂ ਨੇ ਅੰਗਰੇਜ਼ਾਂ ਦੀਆਂ ਵੀ ਚੀਕਾਂ ਕਢਾ ਤੀਆਂ ਤੇ ਅੰਗਰੇਜ਼ ਵੀ ਚੀਕਾਂ ਮਾਰਦੇ ਰਹੇ ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਉਂਦੇ ਰਹੇ ਤੇ ਰਾਜ ਰਿਹਾ। ਤੁਸੀਂ ਸਭ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਸਨ, ਇਹਨਾਂ ਨੇ ਲਗਭਗ ਪਰਿਵਾਰ ਨੇ ਤੇ ਇਹਨਾਂ ਨੇ 50 ਸਾਲ ਰਾਜ ਕੀਤਾ ਤੇ ਉਸ ਤੋਂ ਬਾਅਦ ਵੀ ਰਾਜ ਰਿਹਾ, ਲੇਕਿਨ ਉਹ ਸੰਧੀ ਦੇ ਵਿੱਚ ਸੀ ਜਿੱਥੇ ਅੰਗਰੇਜ਼ ਧੋਖਾ ਦੇ ਗਏ। ਲੇਕਿਨ ਅੰਗਰੇਜ਼ਾਂ ਦੀਆਂ ਚੀਕਾਂ ਇਹਨਾਂ ਨੇ ਜ਼ਰੂਰ ਕਢਾ ਛੱਡੀਆਂ ਮਹਾਰਾਜਾ ਰਣਜੀਤ ਸਿੰਘ ਨੇ। ਇਹ ਇੱਕ ਬੜੀ ਮਾਣ ਤੇ ਫਖਰ ਵਾਲੀ ਗੱਲ ਹੈ ਸਿੱਖ ਕੌਮ ਦੇ ਲਈ। ਤੁਸੀਂ ਸਭ ਜਾਣਦੇ ਹੋ ਕਿ 1801-2 ਤੋਂ ਵਜੇ ਤੱਕ ਅੰਗਰੇਜ਼ਾਂ ਦਾ ਪੂਰੇ ਵਿਸ਼ਵ ਦੇ ਉੱਤੇ ਲਗਭਗ ਰਾਜ ਸਥਾਪਿਤ ਸੀ, ਚਾਹੇ ਉਹ ਚਾਈਨਾ ਹੋਵੇ, ਚਾਹੇ ਕੋਈ ਵੀ ਕੰਟਰੀ ਹੋਵੇ, ਸਾਰਿਆਂ ਤੇ ਰਾਜ ਸੀ। ਲੇਕਿਨ ਇੱਕੋ ਪੰਜਾਬ ਸੀ ਜਿੱਥੇ ਸਿੱਖਾਂ ਦਾ ਰਾਜ ਸੀ, ਜਿਹਦੇ ਵਿੱਚ ਸਾਰੇ ਹੀ ਭੈਣ ਭਰਾ ਰਲ ਮਿਲ ਕੇ ਰਹਿੰਦੇ ਸਨ, ਚਾਹੇ ਇਸਲਾਮ ਵੀਰ ਸਨ, ਚਾਹੇ ਹਿੰਦੂ ਵੀਰ ਸਨ, ਚਾਹੇ ਕੋਈ ਹੋਰ ਸਨ। ਤੇ ਸਿੱਖਾਂ ਦੇ ਰਾਜ ਦੇ ਵਿੱਚ ਬਹੁਤ ਵੱਡਾ ਮਹਾਰਾਜਾ ਰਣਜੀਤ ਸਿੰਘ ਨੇ ਚੰਗੇ ਕੰਮ ਕੀਤੇ। ਤੁਸੀਂ ਸਭ ਜਾਣਦੇ ਹੋ ਕਿ ਸਿੱਖ ਰਾਜ ਦੀਆਂ ਸਰਹੱਦਾਂ ਅਫਗਾਨਿਸਤਾਨ ਤੱਕ ਵਿੱਚ ਹਨ ਤੇ ਲਾਹੌਰ ਤੇ ਅੰਮ੍ਰਿਤਸਰ ਜਿਹੜੀ ਸੀ, ਉਹ ਸਿੱਖਾਂ ਦੀਆਂ ਦੋ ਰਾਜਧਾਨੀਆਂ ਸਨ, ਜਿਹਨੂੰ ਕਈ ਲੋਕ ਕੰਪਨੀ ਬਾਗ ਕਹਿ ਦਿੰਦੇ ਨੇ, ਜਾਂ ਮਹਾਰਾਜਾ ਰਣਜੀਤ ਸਿੰਘ ਨੇ ਰਾਮ ਬਾਗ ਦਾ ਨਾਂ ਦਿੱਤਾ ਸੀ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਂ ਦੇ ਉੱਪਰ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੀ ਸਿੱਖ ਸਮਾਜ ਨੂੰ ਬਹੁਤ ਵੱਡੀ ਦੇਣ ਆ। ਬਹੁਤ ਸਾਰੇ ਭੈਣ ਭਰਾ ਜਾਣਦੇ ਹੋਣਗੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਹਰ ਸਾਲ ਲਗਭਗ 5000 ਨਵੇਂ ਲੋਕ ਸਿੱਖ ਸਜਦੇ ਸਨ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਉਤਾਰਾ ਕਰਵਾਇਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਸੱਚਖੰਡ ਦਰਬਾਰ ਸਾਹਿਬ 400 ਕਿਲੋ ਸੋਨਾ ਚੜ੍ਹਾਇਆ। ਇਸ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੇ ਹੋਰ ਗੁਰਦੁਆਰਾ ਸਾਹਿਬਾਂ ਤੇ ਸੋਨਾ ਚੜ੍ਹਾਇਆ, ਮੰਦਰਾਂ 'ਚ ਦਿੱਤਾ, ਮਸਜਿਦਾਂ 'ਤੇ ਦਿੱਤਾ ਤੇ ਸਾਰਿਆਂ 'ਚ ਇੱਕ ਭਾਈਚਾਰਕ ਸਾਂਝ ਦਿੱਤੀ। ਬਹੁਤ ਵੱਡੇ ਵੱਡੇ ਅਹੁਦੇ ਮੁਸਲਮਾਨ ਵੀਰਾਂ ਨੂੰ ਵੀ ਦਿੱਤੇ ਤੇ ਹਿੰਦੂਆਂ ਨੂੰ ਵੀ ਦਿੱਤੇ। ਕਹਿਣ ਤੋਂ ਭਾਵ ਕਿ ਉਹਨਾਂ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਏਡੇ ਵਧੀਆ ਮਹਾਰਾਜਾ ਰਣਜੀਤ ਸਿੰਘ ਸਨ। ਉਹਨਾਂ ਦੇ ਰਾਜ ਦੇ ਵਿੱਚ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਲੱਗੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ। ਤੇ ਸਭ ਤੋਂ ਵੱਡੀ ਗੱਲ ਕਿ ਅੰਗਰੇਜ਼ਾਂ ਦੀਆਂ ਹੋਰ ਵੀ ਚੀਕਾਂ ਇਸ ਕਰਕੇ ਨਿਕਲੀਆਂ ਕਿ ਜੋ ਉਦੋਂ ਲੰਡਨ 'ਚ, ਯਾਨੀ ਕਿ ਯੂਕੇ ਸਰਕਾਰ ਦਾ, ਇੰਗਲੈਂਡ ਸਰਕਾਰ ਦਾ ਜਿਹੜੇ 13 ਰੁਪਈਏ ਹੁੰਦੇ ਸੀ ਤੇ ਸਾਡਾ 1 ਰੁਪਈਆ ਹੁੰਦਾ ਸੀ, ਯਾਨੀ ਕਿ ਸਾਡੇ 1 ਰੁਪਈਏ ਦੇ ਬਰਾਬਰ ਉਹਨਾਂ ਦੇ 13 ਰੁਪਈਏ ਹੁੰਦੇ ਸਨ। ਸਾਡੀ ਕਰੰਸੀ ਇੰਨੀ ਮਜ਼ਬੂਤ ਸੀ ਮਹਾਰਾਜਾ ਰਣਜੀਤ ਸਿੰਘ ਦੀ। ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਧਰਮ ਨੂੰ ਇੰਨਾ ਪਿਆਰ ਕਰਦੇ ਸਨ, ਉਹਨਾਂ ਨੇ ਇੱਟਾਂ ਦਾ ਨਾਮ ਹੀ ਨਾਨਕਸ਼ਾਹੀ ਰੱਖਿਆ। ਜਿਹੜੀ ਆਪਾਂ ਬਰੀਕ ਇੱਟ ਵੇਖਦੇ ਆਂ ਨਾ, ਇਹ ਨਾਮ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ ਸੀ ਬਾਬੇ ਨਾਨਕ ਦੀ ਮਿੱਠੀ ਯਾਦ ਨੂੰ। ਤੇ ਨਾਨਕਸ਼ਾਹੀ ਤੇ ਗੋਬਿੰਦਸ਼ਾਹੀ ਸਿੱਕੇ ਵੀ ਚਲਾਏ। ਨਾਲ ਦੀ ਨਾਲ ਉਹਨਾਂ ਨੇ ਇੱਕ ਆਪਣਾ ਕੈਲੰਡਰ ਵੀ ਰੱਖਿਆ। ਨਾਲ ਦੀ ਨਾਲ ਹਰ ਚੀਜ਼ ਜਿਹੜੀ ਸਿੱਖਾਂ ਦੀ ਸੀ, ਉਹ ਸਮਰਪਿਤ ਰਹੇ ਤੇ ਹਮੇਸ਼ਾ ਨੀਵੇਂ ਹੋ ਕੇ ਰਹੇ। ਏਡੇ ਵਧੀਆ ਸਨ ਸਾਡੇ ਮਹਾਰਾਜਾ ਰਣਜੀਤ ਸਿੰਘ।
ਪਰ ਕੀ ਹੋਇਆ ਕਿ ਸਾਡੀਆਂ ਅੱਜ ਤੱਕ ਜਿਹੜੀਆਂ SGPC ਦੀਆਂ ਹੈਗੀਆਂ ਨੇਂ, ਉਹਨਾਂ ਕੋਲ ਅਜੇ ਤੱਕ ਇੱਕ ਡੇਟ ਹੀ ਨਹੀਂ ਫਿਕਸ ਹੋਈ, ਉਹਨਾਂ ਨੇ ਉਲਝਾ ਕੇ ਰੱਖਿਆ। ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੀ ਕਈ ਜੇਹੜੇ ਸੱਜਣ ਨੇ, ਉਹਨਾਂ ਦੀ ਜਿਹੜੀ ਆ ਮੌਤ ਦੀ ਜਿਹੜੀ ਗੱਲ ਕਰਦੇ ਨੇ, ਉਹ 27 ਜੂਨ ਕਰਦੇ ਨੇ ਤੇ ਕਈ 29 ਜੂਨ ਕਰਦੇ ਨੇ। ਅਜੇ ਤੱਕ ਨਿੱਕੀਆਂ ਨਿੱਕੀਆਂ ਗੱਲਾਂ 'ਚ ਹੀ ਸਾਨੂੰ ਉਲਝਾ ਕੇ ਰੱਖਿਆ ਹੋਇਆ। ਚਲੋ ਤਰੀਕ ਕੋਈ ਵੀ ਹੋਵੇ, ਸਾਨੂੰ ਉਹਦੇ ਨਾਲ ਮਸਲਾ ਨਹੀਂ, ਲੇਕਿਨ ਸਾਨੂੰ ਇਹ ਮਾਣ ਆ ਕਿ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ, ਇਹ ਸਿੱਖਾਂ ਦੇ ਇੱਕ ਬਹੁਤ ਵੱਡੇ ਬਾਦਸ਼ਾਹ ਹੋਏ ਨੇ। ਕਿ ਅੰਗਰੇਜ਼ਾਂ ਦੀਆਂ ਚੀਕਾਂ ਤਾਂ ਇਸ ਕਰਕੇ ਨਿਕਲੀਆਂ ਕਿ ਅੰਗਰੇਜ਼ ਸਿੱਖਾਂ ਨੂੰ ਜਿੱਤ ਹੀ ਨਾ ਸਕੇ। ਜੇ ਸਿੱਖਾਂ ਨਾਲ ਜੇ ਉਹਨਾਂ ਨੇ ਕੀਤਾ ਵੀ ਤੇ ਗੱਦਾਰੀਆਂ ਕੀਤਾ, ਧੋਖਾਧੜੀਆਂ ਕੀਤੀਆਂ, ਚਾਹੇ ਉਹ ਸਾਡਾ ਹੀਰਾ ਸੀ ਖੋਹ ਲਿਆ, ਚਾਹੇ ਉਹ ਮਤਲਬ ਕੁਛ ਵੀ ਕੀਤਾ ਹੋਵੇ, ਆਪਾਂ ਕਹਿ ਦਈਏ ਅੰਗਰੇਜ਼ਾਂ ਨੇ ਸਿੱਖਾਂ ਦੇ ਨਾਲ ਬਹੁਤ ਗਲਤ ਕੀਤਾ। ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਅੰਗਰੇਜ਼ ਕੁਝ ਨਾ ਕਰ ਸਕੇ, ਜਿੱਥੇ ਉਹ ਸਾਰਾ ਵਿਸ਼ਵ ਜਿੱਤ ਚੁੱਕੇ ਸਨ। ਫਿਰ ਉਹਨਾਂ ਨੇ ਆਪਣੀ ਹੀ ਪਾਲਿਸੀ ਤਹਿਤ ਬੇਸ਼ੱਕ ਭਾਰਤ ਨੂੰ ਦੋ ਹਿੱਸਿਆਂ 'ਚ ਵੰਡਿਆ, ਲੇਕਿਨ ਉਹਨਾਂ ਨੇ ਭਾਰਤ ਨੂੰ ਦੋ ਹਿੱਸਿਆਂ 'ਚ ਨਹੀਂ ਵੰਡਿਆ, ਉਹਨਾਂ ਨੇ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡਿਆ ਕਿ ਪੰਜਾਬ ਦੇ ਦੋ ਟੁਕੜੇ ਕਰ ਦਿੱਤੇ ਜਾਣ, ਕਿਤੇ ਸਿੱਖ ਜੇ ਦੁਬਾਰਾ ਆਜ਼ਾਦ ਹੋ ਗਏ ਜਾਂ ਉਹਨਾਂ ਨੂੰ ਆਜ਼ਾਦ ਖਿੱਤਾ ਮਿਲ ਗਿਆ ਤੇ ਇਹ ਇੰਗਲੈਂਡ ਤੱਕ ਵੀ ਸਾਨੂੰ ਜਿੱਤ ਸਕਦੇ ਨੇ, ਕਿਉਂਕਿ ਉਹਨਾਂ ਨੇ ਮੁੱਦਕੀ ਦੀ ਜੰਗ ਦੇ ਵਿੱਚ ਤੇ ਆਹ ਜਿਹੜੀ ਸਭਰਾਵਾਂ ਦੀ ਜੰਗ ਦੇ ਵਿੱਚ ਅਤੇ ਹੋਰ ਜੰਗਾਂ ਦੇ ਵਿੱਚ ਵੇਖ ਲਿਆ ਸੀ ਕਿ ਸਿੱਖ ਕਿੰਨੇ ਦਲੇਰ ਤੇ ਕਿੰਨੇ ਬਹਾਦਰ ਤੇ ਕਿੰਨੇ ਜੇਤੂ ਨੇ। ਸਿੱਖ ਜਿੱਤੇ ਸਨ। ਬੇਸ਼ੱਕ ਉਹਨਾਂ ਲੜਾਈਆਂ ਦੇ ਵਿੱਚ ਜਿਹੜਾ ਸੀ ਸਾਡੇ ਕੁਝ ਲੋਕਾਂ ਨੇ ਗੱਦਾਰੀਆਂ ਕੀਤੀਆਂ, ਚਾਹੇ ਉਹ ਹਥਿਆਰਾਂ ਵਿੱਚ ਗੱਦਾਰੀਆਂ ਕੀਤੀਆਂ। ਮੁੱਦਕੀ ਦੀ ਲੜਾਈ ਵਿੱਚ ਤਾਂ ਅੰਗਰੇਜ਼ ਭੱਜ ਗਏ ਸਨ ਹਥਿਆਰ ਸੁੱਟ ਕੇ, ਤੇ ਮਗਰੋਂ ਉੱਥੋਂ ਲਾਗੋਂ ਹੀ ਇੱਕ ਹੈਗਾ ਸੀ ਰਾਜਾ, ਜਿਹਨੇ ਮੁੜ ਕੇ ਜਾ ਕੇ ਅੰਗਰੇਜ਼ਾਂ ਨੂੰ ਕਿਹਾ ਵੀ ਤੁਸੀਂ ਭੱਜੇ ਕਿਉਂ ਜਾਣ ਡਏ ਹੋ, ਤੁਸੀਂ ਮੁੜ ਆਓ ਵਾਪਸ। ਕਹਿਣ ਤੋਂ ਭਾਵ ਅੱਜ ਉਹ ਪਰਿਵਾਰ ਦਾ, ਉਸ ਰਾਜੇ ਦੇ ਘਰ ਨੂੰ ਵੀ ਜਿੰਦਾ ਵੱਜਾ, ਉਹਦੇ ਮਹਿਲ ਨੂੰ ਵੀ ਜਿੰਦਾ ਵੱਜਾ, ਉਹਦੇ ਕਿਲ੍ਹੇ ਨੂੰ ਵੀ ਜਿੰਦਾ ਵੱਜਾ। ਤੇ ਕਹਿਣ ਤੋਂ ਭਾਵ ਕਿ ਉਹ ਅੱਜ ਉਹ ਸਾਰਾ ਅਦਾਲਤਾਂ 'ਚ ਉਹਦਾ ਪੈਸਾ ਧੇਲਾ ਰੁਲ ਰਿਹਾ, ਜਿਹੜੇ ਜਿਹੜੇ ਬੰਦੇ ਨੇ ਸਿੱਖਾਂ ਨਾਲ ਗੱਦਾਰੀਆਂ ਕੀਤੀਆਂ। ਪਰ ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੱਡੀ ਸੋਚ ਨੂੰ ਸਿਜਦਾ ਕਰਦੇ ਹਾਂ ਤੇ ਮੈਂ ਆਸ ਕਰਦਾ ਕਿ ਆਪਣੇ ਘਰਾਂ ਦੇ ਵਿੱਚ ਤੁਸੀਂ ਆਪਣੇ ਸਿੱਖ ਇਤਿਹਾਸ ਦੀਆਂ ਕਿਤਾਬਾਂ, ਜਿਵੇਂ ਮੈਂ ਵੀ ਰੱਖੀਆਂ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਜੀ, ਸਰਦਾਰ ਬਾਬਾ ਬੰਦਾ ਸਿੰਘ ਬਹਾਦਰ ਜੀ, ਸਰਦਾਰ ਹਰੀ ਸਿੰਘ ਨਲੂਆ ਜੀ ਅਤੇ ਹੋਰ ਬਹੁਤ ਸਾਰੇ ਭੈਣ ਭਰਾਵਾਂ ਦੀਆਂ, ਉਹਨਾਂ ਬਾਦਸ਼ਾਹਾਂ ਦੀਆਂ। ਤੇ ਮੈਂ ਆਪਣੇ ਘਰ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਵੱਡਾ ਚਿੱਤਰ ਵੀ ਲਾਇਆ ਹੋਇਆ ਹੈ ਤੇ ਮੈਨੂੰ ਇਹ ਬੜਾ ਫਖਰ ਮਾਣ ਮਹਿਸੂਸ ਕਰਦਾ ਹਾਂ ਮੈਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੱਡੀ ਸੋਚ ਤੇ। ਤੇ ਸਾਨੂੰ ਆਪਣੇ ਘਰਾਂ 'ਚ ਆਪਣੇ ਰਾਜਿਆਂ ਮਹਾਰਾਜਿਆਂ ਦੇ ਚਿੱਤਰ ਜ਼ਰੂਰ ਲਾਉਣੇ ਚਾਹੀਦੇ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।